ਜੀ। ਸੋ ਇਸ ਸਾਲ ਵੀ ਸੰਗਤਾਂ ਬਹੁਤ ਧੂਮਧਾਮ ਨਾਲ ਮਨਾ ਰਹੀਆਂ ਹਨ। ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਅਮਰਨਾਥ ਜੀ ਦੀ ਯਾਦ ਅੰਦਰ ਸਾਲਾਨਾ ਜੋੜ ਮੇਲਾ, ਸਾਲਾਨਾ ਬਰਸੀ ਸਾਰੀਆਂ ਸੰਗਤਾਂ ਰਲ ਮਿਲ ਕੇ ਮਨਾ ਰਹੀਆਂ ਹਨ। ਸੋ ਇੱਥੇ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਹਨ, ਅਰਦਾਸਾਂ ਬੇਨਤੀਆਂ ਕਰਦੀਆਂ ਹਨ, ਸਾਰਿਆਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਹਨ। ਜਿਹੜੀਆਂ ਸੰਗਤਾਂ ਦੁੱਧ ਵਾਸਤੇ ਉਹਨਾਂ ਨੂੰ ਦੁੱਧ ਮਿਲਦਾ, ਪੁੱਤ ਵਾਲਿਆਂ ਨੂੰ ਪੁੱਤ ਮਿਲਦਾ। ਜੋ ਵਿਦੇਸ਼ਾਂ ਵਿੱਚ ਜਾਣਾ ਚਾਹੁੰਦੇ ਹਨ, ਸਤਿਗੁਰੂ ਜੀ ਅੱਗੇ ਅਰਦਾਸ ਕਰਦੇ ਹਨ, ਸੰਗਤਾਂ ਵਿਦੇਸ਼ਾਂ ਵਿੱਚ ਜਾਂਦੀਆਂ ਹਨ, ਅਰਦਾਸਾਂ ਪੂਰੀਆਂ ਹੁੰਦੀਆਂ ਹਨ। ਸੋ ਬਹੁਤ ਹੀ ਵਧੀਆ ਸੰਗਤੀ ਸਾਡੇ ਸੇਵਾਦਾਰ ਸੇਵਾ ਨੂੰ ਨਿਭਾ ਰਹੇ ਹਨ ਤੇ ਸੰਗਤਾਂ ਦਾ ਵੀ ਬਹੁਤ ਸਹਿਯੋਗ ਹੈ। ਵੱਧ ਚੜ੍ਹ ਕੇ ਜੋ ਰਸਦਾਂ ਭੇਜਦੇ ਹਨ, ਖੁੱਲ੍ਹੇ ਲੰਗਰ ਚੱਲਦੇ ਹਨ, ਛਬੀਲਾਂ ਦੇ ਵੀ ਲੰਗਰ ਲੱਗਦੇ ਹਨ। ਸੋ ਇਹੋ ਹੀ ਹੈ, ਬਾਬਾ ਜੀ ਦੀ ਬਹੁਤ ਕਿਰਪਾ ਹੈ ਜੀ, ਉਪਰਾਲਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸੰਗਤਾਂ ਦਾ ਪਿਛਲੇ ਸਾਲ ਨਾਲੋਂ ਇਸ ਸਾਲ ਹੋਰ ਵੱਧ ਕੇ ਉਤਸ਼ਾਹ ਹੈ। ਸੰਗਤਾਂ ਨੂੰ ਬਹੁਤ, ਮੰਨ ਲਓ, ਇੱਕ 6 ਮਹੀਨੇ ਪਹਿਲਾਂ ਹੀ ਚਾਅ ਚੜ੍ਹ ਜਾਂਦੇ ਹਨ ਕਿ ਬਾਬਾ ਜੀ ਦਾ ਸਾਲਾਨਾ ਜੋੜ ਮੇਲਾ ਆਉਣਾ ਹੈ। ਵੱਧ ਚੜ੍ਹ ਕੇ ਸੰਗਤਾਂ ਦੇ ਸਹਿਯੋਗ ਹੁੰਦੇ ਹਨ ਬਹੁਤ ਹੀ।
84 ਅਖੰਡ ਪਾਠ ਸਾਹਿਬ ਵੀ ਦੱਸ ਦੇ।
ਜਿਹੜੇ ਅੱਜ ਇੱਥੇ ਸ਼੍ਰੀ ਅਖੰਡ ਜਾਪ ਆਰੰਭ ਹੋਏ ਸੀ, 84 ਸ਼੍ਰੀ ਅਖੰਡ ਜਾਪ ਆਰੰਭ ਹੋਏ ਸੀ। ਦੋ ਸ਼ਿਫਟਾਂ ਆਈਆਂ ਸਨ, ਜਿਨ੍ਹਾਂ ਵਿੱਚ ਪਹਿਲਾਂ 41 ਸ਼੍ਰੀ ਅਖੰਡ ਪਾਠ ਸੀ, ਉਸ ਤੋਂ ਬਾਅਦ 'ਚ 43 ਸ਼੍ਰੀ ਅਖੰਡ ਜਾਪ। ਦੋ ਸ਼ਿਫਟਾਂ ਵਿੱਚ ਸ਼੍ਰੀ ਅਖੰਡ ਜਾਪ ਆਰੰਭ ਹੋਏ ਸੀ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਸਨ। ਤੋ ਸੰਗਤਾਂ ਜਿਹੜੀਆਂ ਨੇ ਬਹੁਤ ਚਾਅ ਹਨ, ਸੰਗਤਾਂ ਨੂੰ ਉਤਸ਼ਾਹ ਹੈ, ਬਹੁਤ ਵਧੀਆ ਢੰਗ ਦੇ ਨਾਲ ਇਸ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ ਜੀ। ਜਿਹੜੇ ਉਚੇਚੇ ਤੌਰ ਤੇ ਸਾਡੇ ਜਥੇ ਸੱਦੇ ਗਏ ਸੀ, ਭਾਈ ਸ਼ੁਭਦੀਪ ਸਿੰਘ ਕੀਰਤਨੀ ਜਥਾ, ਸਿੰਘ ਜੀ ਕਵੀਸ਼ਰੀ ਜਥਾ ਲੁਧਿਆਣੇ ਵਾਲੇ, ਦੂਜਾ ਰਾਤ ਕਿਹੜਾ ਸੀ? ਸੋਹੀ, ਉਹਨਾਂ ਵੱਲੋਂ ਵੀ ਕਵੀਸ਼ਰੀ ਜਥਾ ਜੋ ਰਾਤ ਉਚੇਚੇ ਢੰਗ ਦੇ ਉਚੇਚੇ ਤੌਰ ਤੇ ਬੁਲਾਏ ਗਏ ਸੀ। ਬਹੁਤ ਵਧੀਆ ਉਹਨਾਂ ਨੇ ਵੀ ਸੰਗਤਾਂ ਨੂੰ ਆਨੰਦ ਬਖਸ਼ਿਆ ਸੀ। ਸੰਗਤਾਂ ਨੇ ਗੁਰੂ ਜਸ ਸੁਣ ਕੇ ਗੁਰੂ ਨਾਲ ਜੁੜੀਆਂ ਹਨ ਸੰਗਤਾਂ।
ਇਲਾਕੇ ਦਾ ਵੱਡਾ ਸਮਾਗਮ ਆਪਣਾ ਮੰਨਿਆ ਜਾਂਦਾ ਜੀ, ਪਿੰਡ ਜੀ ਸੇਚ। ਤੇ ਸੰਗਤਾਂ ਕਿੱਥੋਂ ਕਿੱਥੋਂ ਹਾਜ਼ਰੀਆਂ ਭਰਨ ਵਾਸਤੇ ਆਉਂਦੀਆਂ ਨੇ ਸਮਾਗਮ ਵਿੱਚ?
ਸੰਗਤਾਂ, ਬਾਬਾ ਜੀ ਦੀ ਇੰਨੀ ਕਿਰਪਾ ਹੈ ਕਿ ਦੇਸਾਂ ਪ੍ਰਦੇਸਾਂ ਤੋਂ ਸੰਗਤਾਂ ਆਉਂਦੀਆਂ ਹਨ। ਯੂਪੀ ਤੋਂ, ਦਿੱਲੀ ਤੋਂ ਅਤੇ ਹਰਿਆਣੇ ਤੋਂ, ਹਿਮਾਚਲ ਤੋਂ, ਬਾਹਰਲੀਆਂ ਸਟੇਟਾਂ ਤੋਂ ਦੁਨੀਆ ਸੰਗਤ ਆਉਂਦੀ ਹੈ ਇੱਥੇ। ਪੰਜਾਬ ਦੇ ਤਕਰੀਬਨ ਪੂਰੇ ਪੰਜਾਬ ਦੇ ਵਿੱਚੋਂ ਦੂਰੋਂ ਦੂਰੋਂ ਆਉਂਦੀਆਂ ਸੰਗਤਾਂ। ਸਤਿਗੁਰੂ ਜੀ ਜਿਹੜੇ ਨੇ ਦਰਬਾਰ, ਸਤਿਗੁਰੂ ਜੀ ਦੇ ਦਰਬਾਰ ਤੇ ਅਰਦਾਸਾਂ ਬੇਨਤੀਆਂ ਹੁੰਦੀਆਂ ਹਨ, ਸਤਿਗੁਰੂ ਜੀ ਉਹਨਾਂ ਦੀਆਂ ਅਰਦਾਸਾਂ ਨੂੰ ਸੁਣਦੇ ਹਨ।
ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਹਨ। ਵਿੱਚ ਬਹੁਤ ਹੀ ਵਧੀਆ ਸਤਿਗੁਰੂ ਜੀ ਦੀ ਕਿਰਪਾ ਹੈ। ਪਿਛਲੇ ਸਮੇਂ ਤੋਂ ਲੈ ਕੇ ਠੀਕ ਹੈ, ਪਹਿਲਾਂ ਥੋੜ੍ਹਾ ਟਾਈਮ ਜੋ ਨੌਜਵਾਨ ਪੀੜ੍ਹੀ ਸੀ ਉਹ ਨਸ਼ੇ ਵੱਲ ਗਈ ਸੀ, ਪਰ ਹੁਣ ਬਹੁਤ ਸੁਧਾਰ ਹੈ। ਸਾਡੇ ਨਗਰ ਦੇ ਵਿੱਚ ਤਕਰੀਬਨ ਤੀਜਾ ਪਰਸੈਂਟ ਹੈ ਜੋ ਬੱਚੇ, ਆਉਣ ਵਾਲੇ ਬੱਚੇ ਹਨ, ਉਹਨਾਂ ਨੇ ਅੰਮ੍ਰਿਤ ਛਕਿਆ ਹੈ, ਅੰਮ੍ਰਿਤ ਧਾਰਨ ਕਰ ਲਿਆ ਹੈ, ਗੁਰੂ ਵਾਲੇ ਜੁੜ ਗਏ ਹਨ। ਬੜੇ ਵਧੀਆ ਬੱਚੇ ਹਨ, ਛੋਟੇ ਛੋਟੇ ਬੱਚੇ ਹਨ, ਇਸ ਤਰ੍ਹਾਂ ਬੜੇ ਵਧੀਆ ਗੁਰੂ ਨਾਲ ਜੁੜੇ ਹਨ। ਗੁਰੂ ਜਸ ਤਕਰੀਬਨ ਸ਼ਾਮ ਨੂੰ ਡੇਲੀ ਗੁਰਦੁਆਰੇ ਆਉਂਦੇ ਹਨ, ਅੰਮ੍ਰਿਤ ਵੇਲੇ ਆਣ ਕੇ ਆਪ ਹਾਜ਼ਰੀ ਭਰਦੇ ਹਨ।
ਬਾਪੂ ਜੀ, ਲਾਲ ਸਮਾਗਮ ਦੀਆਂ ਡੇਟਾਂ ਵੀ ਦੱਸ ਦਿੱਤੀਆਂ ਜਾਣ ਕਿ ਕਿੰਨੇ ਦਿਨਾਂ ਤੋਂ ਆਪਣਾ ਸਮਾਗਮ ਸ਼ੁਭ ਚੱਲ ਰਿਹਾ ਤੇ ਅੱਜ ਸਮਾਪਤੀ ਕਿੰਨੇ ਕੁ ਵਜੇ ਤੱਕ?
ਅੰਮ੍ਰਿਤ ਵੇਲੇ ਸਵੇਰੇ ਅੱਜ ਭੋਗ ਦੇ ਸ਼ਲੋਕ ਸ਼ੁਰੂ ਕੀਤੇ ਗਏ ਸਨ। ਤਕਰੀਬਨ 8:30 ਵਜੇ ਸਵੇਰੇ ਭੋਗ ਦੇ ਸ਼ਲੋਕ ਸ਼ੁਰੂ ਹੋਏ ਸੀ ਤੇ ਉਸ ਤੋਂ ਬਾਅਦ 'ਚ ਤਕਰੀਬਨ 10 ਕੁ ਵਜੇ ਜੋ ਸਟੇਜ ਦੀ ਆਰੰਭਤਾ ਹੋ ਗਈ ਸੀ ਤੇ ਹਲੇ ਤੱਕ ਲੜੀਵਾਰ ਚੱਲ ਰਹੀ ਹੈ।
ਲਾਸਟ ਸੰਗਤ ਨੂੰ ਕੀ ਸੰਦੇਸ਼ ਆ? ਲਾਸਟ ਵਿੱਚ ਆਉਣ ਵਾਲੀ ਸੰਗਤ ਨੂੰ ਕੀ ਸੰਦੇਸ਼ ਆ?
ਸੰਗਤਾਂ ਨੂੰ ਇਹੋ ਹੀ ਸਾਡਾ ਮੈਸੇਜ ਹੈ ਕਿ ਸੰਗਤਾਂ ਗੁਰੂ ਨਾਲ ਜੁੜਨ, ਅੰਮ੍ਰਿਤਧਾਰੀ ਹੋਣ, ਗੁਰੂ ਗੋਬਿੰਦ ਸਿੰਘ ਜੀ ਦੇ ਸੁਪੁੱਤਰ ਬਣਨ, ਮਾਤਾ ਸਾਹਿਬ ਜੀ ਦੇ ਸੁਪੁੱਤਰ ਬਣਨ, ਗੁਰੂ ਵਾਲੇ ਬਣਨ, ਅੰਮ੍ਰਿਤ ਛਕ ਕੇ ਨਸ਼ਿਆਂ ਤੋਂ ਦੂਰ ਰਹਿਣ ਔਰ ਖੇਡਾਂ ਵੱਲ ਜੁੜਨ, ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਗਰ ਨਿਵਾਸੀ ਪਿੰਡ ਸੇਚ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ, ਜੋ ਕਿ ਸਾਡੇ ਪਿੰਡ ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਅਮਰਨਾਥ ਜੀ, ਜਿਨ੍ਹਾਂ ਦਾ ਤਪ ਸਥਾਨ ਗੁਰਦੁਆਰਾ ਸ਼੍ਰੀ ਅੰਗੀਠਾ ਸਾਹਿਬ ਸੇਚਾਂ ਸਥਿਤ ਹੈ ਅਤੇ ਇਹ ਸੰਤ ਮਹਾਂਪੁਰਸ਼ ਸੰਨ 1978 ਵਿੱਚ ਜੋਤੀ ਜੋਤ ਸਮਾਏ ਸਨ। ਉਸ ਤੋਂ ਉਪਰੰਤ ਅਸੀਂ ਇਹਨਾਂ ਦਾ ਸ਼੍ਰੀ ਅਖੰਡ ਪਾਠ ਸਾਹਿਬ ਸੰਗਰਾਂਦ ਦੀ 2, ਦੇਸੀ ਮਹੀਨੇ ਦੀ ਸੰਗਰਾਂਦ ਦੀ 2 ਤਰੀਕ ਨੂੰ ਅਖੰਡ ਪਾਠ ਸਾਹਿਬ ਕਰਵਾਏ ਜਾਂਦੇ ਹਨ। ਹਰ ਮਹੀਨੇ ਬਾਅਦ 2 ਤਰੀਕ ਨੂੰ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਜਾਂਦੇ ਹਨ ਅਤੇ ਜੋੜ ਮੇਲਾ ਜੋ ਹੈ ਲਗਭਗ 15 ਮਈ ਜੇਠ ਮਹੀਨੇ ਦੀ 2 ਤਰੀਕ ਨੂੰ ਸਾਲਾਨਾ ਜੋੜ ਮੇਲਾ ਕਰਵਾਇਆ ਜਾਂਦਾ ਹੈ ਤੇ ਇਸ ਸਾਲ ਵੀ ਅਸੀਂ ਇਹ 46ਵੀਂ ਬਰਸੀ ਮਨਾ ਰਹੇ ਹਾਂ ਤੇ ਸੰਗਤਾਂ ਵੱਧ ਚੜ੍ਹ ਕੇ ਇਹ ਹੁੰਮ ਹੁਮਾ ਕੇ ਇਹ ਸਾਡੇ ਸੰਤਾਂ ਦੇ ਗੁਰਦੁਆਰਾ ਸਾਹਿਬ ਪਹੁੰਚਦੀਆਂ ਹਨ। ਸੰਗਤਾਂ ਨੂੰ ਬਹੁਤ ਹੀ ਕੋਟ-ਕੋਟ ਪ੍ਰਣਾਮ ਔਰ ਸੰਗਤਾਂ ਦੇ ਧੰਨਵਾਦੀ ਹਾਂ ਜੋ ਕਿ ਸਾਡੇ ਮੇਲੇ ਦੇ ਪਹੁੰਚ ਕੇ ਸਾਡੇ ਮੇਲੇ ਨੂੰ ਚਾਰ ਚੰਦ ਲਗਾਉਂਦੇ ਹਨ। ਅਸੀਂ ਇਹਨਾਂ ਦਾ ਬਹੁਤ ਹੀ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਰੀ ਹੀ ਕਮੇਟੀ ਔਰ ਸਾਰੇ ਪਿੰਡ ਦੀ ਸਮੂਹ ਸੰਗਤ ਵੱਲੋਂ ਸੰਗਤਾਂ ਨੂੰ ਜੀ ਆਇਆਂ ਕਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਸਤੇ ਐਤਕੀ ਕਿਹੜੇ ਖਾਸ ਪ੍ਰਬੰਧ ਕੀਤੇ ਗਏ ਜੀ?
ਮਾੜਾ ਲੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਸੇਚਾਂ ਵਿੱਚ ਜੋ ਬਾਬਾ ਅਮਰਨਾਥ ਜੀ ਸਾਡੇ ਸਲਾਨਾ ਜੋੜ ਮੇਲਾ ਹਰ ਸਾਲ ਦੀ ਸਾਲ ਹੁੰਦਾ ਏ, ਇਸ ਦੇ ਵਿੱਚ ਸਾਡੇ ਆਉਣ ਵਾਲੀ ਪੀੜ੍ਹੀ ਨੂੰ, ਬੱਚਿਆਂ ਨੂੰ ਹਦਾਇਤ ਕੀਤੀ ਜਾਂਦੀ ਆ ਵੀ ਕੋਈ ਨਸ਼ਾ ਨਹੀਂ ਕਰਨਾ, ਕੋਈ ਕਿਸੇ ਦਾ ਨੁਕਸਾਨ ਨਹੀਂ ਕਰਨਾ, ਕੋਈ ਚੋਰੀਆਂ ਠੱਗੀਆਂ ਬਾਰੇ ਅਸੀਂ ਆਉਣ ਵਾਲੀ ਪੀੜ੍ਹੀ ਨੂੰ, ਆਪਦੇ ਬੱਚਿਆਂ ਨੂੰ ਹਦਾਇਤ ਕਰਦੇ ਹਾਂ। ਇਹਨਾਂ ਜਿਹੜੇ ਆਉਣ ਵਾਲੀ ਸਾਡੀ ਪੀੜ੍ਹੀ ਏ, ਇਹ ਨਸ਼ਿਆਂ ਤੋਂ ਬਚ ਸਕੇ, ਕੋਈ ਮਾੜਾ ਕਰਮ ਨਾ ਕਰ ਸਕੇ ਕੋਈ। ਇਹ ਸਾਡੇ ਜਿਹੜੇ ਵੱਡਿਆਂ ਦੀ, ਬਜ਼ੁਰਗਾਂ ਦੀ ਹਦਾਇਤ ਆ, ਉਹਨਾਂ ਦੀ ਹਦਾਇਤ ਕੀਤੀ ਅਸੀਂ ਗਾਂਹ ਬੋਲਣ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।